ਇਹ ਜੀ ਜੋ ਮੌਜੂਦਾ ਝਾੜੂ ਪਾਰਟੀ ਹੈ, ਇੱਥੇ ਦਾ ਵਿਧਾਇਕ ਆ ਜਾਂ ਪੁਲਿਸ ਹੈ, ਉਹਦੇ ਵੱਲੋਂ ਲਗਾਤਾਰ ਜੋ ਗਰੀਬ ਲੋਕਾਂ ਤੇ ਆਮ ਲੋਕਾਂ ਤੇ ਅਤਿਆਚਾਰ ਕੀਤਾ ਜਾ ਰਿਹਾ। ਪਿੰਡ ਦਾ ਇੱਕ ਵੱਡਾ ਮਸਲਾ, ਉਹਦੇ ਸੰਬੰਧ ਦੇ ਵਿੱਚ ਅੱਜ ਇੱਥੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਸੀਗੀਆਂ। ਸੋ ਪੁਲਿਸ ਇਨਸਾਫ ਨਹੀਂ ਦੇ ਰਹੀ ਤੇ ਸਾਰੇ ਅਫਸਰਾਂ ਨੂੰ ਪਰ- ਆਪਾਂ ਦੇ ਦੁ- ਅ, ਦੇ ਚੁੱਕੇ ਹਾਂ ਮੰਗ ਪੱਤਰ ਵੀ।
ਇੱਕ ਪੂਰਾ ਮਾਮਲਾ ਸਮਝਾ ਦਿਓ।
ਮਾਮਲਾ ਪਿੰਡ ਦੇ ਵਿੱਚ ਇੱਕ ਲੜਾਈ ਹੋਈ ਹੈ ਜੀ, ਜੋ ਪਰਿ- ਪਰਿਵਾਰ ਦਾ ਬਲੇਮ ਹੈ ਵੀ ਪਿੰਡ ਦੀ ਪੰਚਾਇਤ ਨੇ ਉਹਨਾਂ ਤੇ ਹਮਲਾ ਕਰਾਇਆ। ਹਮਲਾਵਰ ਬਾਹਰੋਂ ਆਏ ਸੀਗੇ ਤੇ ਉਹਨਾਂ ਨੇ ਅ, ਉਲਟ ਜਿਨ੍ਹਾਂ ਦੇ ਘਰ ਤੇ ਹਮਲਾ ਕਰਿਆ ਉਹਨਾਂ ਤੇ ਪਰਚਾ ਦਿੱਤਾ ਤੇ ਜਿਹੜੇ ਬੰਦੇ ਹਮਲਾ ਕਰਨ ਆਏ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਹੋਈ। ਪਿੰਡ ਦੇ ਜਿਹੜੇ ਮੋਹਤਬਰ ਸੀ ਜਿਨ੍ਹਾਂ ਨੇ ਹਮਲਾ ਕਰਵਾਇਆ, ਉਹ ਵੀਡੀਓ 'ਚ ਬੋਲਦੇ ਨੇ, ਉਹਨਾਂ ਤੇ ਕਾਰਵਾਈ ਨਹੀਂ ਹੋਈ। ਇਸ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ, ਥੋੜ੍ਹਾ ਮੌਸਮ ਖਰਾਬੀ ਹੋਣ ਕਰਕੇ, ਤੇ ਹੁਣ ਅਸੀਂ ਦੁਬਾਰਾ ਗਿਆਰਾਂ ਤਰੀਕ ਨੂੰ ਮੀਟਿੰਗ ਰੱਖੀ ਹੈ ਵੱਡੀ। ਹੋਰ ਜਥੇਬੰਦੀਆਂ ਨੇ ਜਿਨ੍ਹਾਂ ਨੇ ਬਾਹਰੋਂ ਆਉਣਾ ਸੀ ਉਹ ਨਹੀਂ ਆ ਸਕੀਆਂ, ਤੇ ਗਿਆਰਾਂ ਤਰੀਕ ਨੂੰ ਇਹ ਮੀਟਿੰਗ ਰੱਖੀ ਹੈ ਦੁਬਾਰਾ, ਤੇ ਉਹਦੇ ਵਿੱਚ ਵੱਡਾ ਜੋ ਐਕਸ਼ਨ ਹੋਊਗਾ ਵੀ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨਾ, ਧਰਨਾ ਦੇਣਾ, ਵੀ ਕਿਸ ਤਰ੍ਹਾਂ ਸਰਕਾਰ ਨੂੰ, ਜੋ ਸਰਕਾਰ ਲੋਕ ਵਿਰੋਧੀ ਨੀਤੀਆਂ ਚੱਲ ਰਹੀ ਹੈ, ਉਹ ਲੋਕਾਂ ਵਿੱਚ ਕਿਸ ਤਰ੍ਹਾਂ ਲੈ ਕੇ ਜਾਣੀਆਂ ਨੇ। ਗਿਆਰਾਂ ਤਰੀਕ ਦਾ ਫੈਸਲਾ ਕੀਤਾ ਜਾਊਗਾ। ਇਹ ਗਿਆਰਾਂ ਤਰੀਕ ਨੂੰ ਤੈਅ ਕਰਾਂਗੇ ਜੀ। ਗਿਆਰਾਂ ਤਰੀਕ ਜਿਹੜੀ ਮੀਟਿੰਗ ਆ ਉਹਦੇ ਵਿੱਚ ਸਾਰੇ ਏਜੰਡੇ ਤੈਅ ਕੀਤੇ ਜਾਣਗੇ।
ਕਿਹੜੀ ਕਿਹੜੀ ਜਥੇਬੰਦੀ ਦੇ ਵਿੱਚ ਸ਼ਾਮਲ ਹੋਣਗੇ ਜੀ?
ਇਹ ਕੁਝ ਮਜ਼ਦੂਰ ਜਥੇਬੰਦੀਆਂ ਨੇ, ਪੰਜਾਬ ਦੇ ਪੱਧਰ ਦੀਆਂ ਕੁਝ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਨਾਲ ਰਾਬਤਾ ਕੀਤਾ ਹੋਇਆ। ਥੋੜ੍ਹੀ ਜਿਹੀ ਮੀਂਹ ਦੇ ਮੌਸਮ ਕਰਕੇ ਥੋੜ੍ਹਾ ਜਿਹਾ ਅਸੀਂ ਨਹੀਂ ਕਰ ਸਕੇ, ਆ ਸਕੇ।
ਤੇ ਧਰਨੇ ਦਾ ਸਥਾਨ ਕਿਹੜਾ ਰਹੂਗਾ ਜੀ?
ਹਜੇ ਆਪਾਂ ਗਿਆਰਾਂ ਤਰੀਕ ਨੂੰ ਸਾਰਾ ਕੁਝ ਤੈਅ ਕਰਾਂਗੇ ਜੀ, ਹਜੇ ਕੋਈ ਤੈਅ ਨਹੀਂ ਹੋਇਆ। ਅੱਜ ਤਾਂ ਸਿਰਫ ਅਸੀਂ ਜਿਹੜੇ ਪਰਿਵਾਰ ਆਇਆ, ਪਿੰਡ ਆਇਆ ਜਾਂ ਜਿਹੜੇ ਜਥੇਬੰਦੀਆਂ ਆਈਆਂ ਨੇ, ਉਹਨਾਂ ਨੇ ਸਾਰਾ ਡਿਸਕਸ ਕੀਤਾ ਵੀ ਗਿਆਰਾਂ ਤਰੀਕ ਨੂੰ ਦੁਬਾਰਾ ਇੱਕ ਵੱਡਾ ਇਕੱਠ ਪਿੰਡ 'ਚ ਕੀਤਾ ਜਾਊਗਾ।
ਪਿੰਡ ਰਾਮਗੜ੍ਹ ਤੋਂ?
ਹਾਂਜੀ, ਰਾਮਗੜ੍ਹ ਸਰਦਾਰ। ਔਰ ਮੈਂ ਪੁਲਿਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਜਿਸ ਤਰ੍ਹਾਂ ਤੁਸੀਂ ਗੱਡੀਆਂ ਭਰ ਭਰ ਕੇ ਗਰੀਬਾਂ ਦੇ ਘਰਾਂ ਤੇ ਰੇਡ ਕਰਦੇ ਹੋ, ਇਹ ਤੁਹਾਨੂੰ ਬੰਦ ਕਰਨੀਆਂ ਚਾਹੀਦੀਆਂ ਨੇ। ਐਸਐਸਪੀ ਖੰਨਾ ਨੂੰ ਮੈਂ ਕਹਿਣਾ ਚਾਹੁੰਦਾ, ਡੀਐਸਪੀ ਨੂੰ ਕਹਿਣਾ ਚਾਹੁੰਦਾ, ਤੁਸੀਂ ਗਰੀਬਾਂ ਦੇ ਉੱਤੇ ਪਰਚੇ ਦੇ ਰਹੇ ਹੋ ਵੀ ਡੋਪ ਟੈਸਟ ਲੈ ਕੇ ਉਹ ਵੀ ਉਹ ਨਸ਼ਾ ਕਰਦੇ ਨੇ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਹਲਕੇ ਦੇ ਅੰਦਰ ਜਿੰਨੇ ਵੀ ਰਾਜਨੇਤਾ ਨੇ, ਚਾਹੇ ਕਿਸੇ ਪਾਰਟੀ ਦੇ ਨੇ, ਅਕਾਲੀ, ਕਾਂਗਰਸ, ਝਾੜੂ, ਬੀਜੇਪੀ, ਉਹਨਾਂ ਦੇ ਨੁਮਾਇੰਦੇ ਨੇ, ਜੇ ਤੁਹਾਨੂੰ ਲੱਗਦਾ ਪੰਜਾਬ 'ਚ ਨਸ਼ਾ ਖਤਮ ਕਰਨਾ, ਉਹਨਾਂ ਸਾਰਿਆਂ ਦੇ ਡੋਪ ਟੈਸਟ ਕਰੋ। ਅਗਰ ਉਹ ਡੋਪ ਟੈਸਟ ਦੇ ਵਿੱਚ ਪੋਜ਼ੀਟਿਵ ਆਉਂਦੇ ਨੇ, ਉਹਨਾਂ ਨੂੰ ਵੀ ਇਹਨਾਂ ਗਰੀਬਾਂ ਵਾਲੀ ਸਜ਼ਾ ਦਿਓ। ਸੋ ਤੁਸੀਂ ਜਿਹੜੀ ਵਨ ਸਾਈਡਡ ਏਜੰਡਾ ਰੱਖਿਆ ਹੋਇਆ ਵੀ ਗਰੀਬਾਂ ਨੂੰ ਤੰਗ ਕਰਨਾ ਜਾਂ ਜਿਹੜਾ ਸਰਕਾਰ ਦੇ ਵਿਰੁੱਧ ਬੋਲਦਾ ਉਹਨੂੰ ਤੰਗ ਕਰਨਾ, ਇਹ ਏਜੰਡਾ ਬੰਦ ਕਰਨਾ ਚਾਹੀਦਾ।